ਜੋ ਮ੍ਰਿਤਕ ਨੌਜਵਾਨ ਦਾ ਜਿਹੜਾ ਹਾਲਾਤ ਆ, ਉਹ ਦੇਖੇ ਨਹੀਂ ਜਾ ਰਹੇ ਜਿਹੜਾ।
ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੋਗਾ ਦੇ ਬਾਘਾ ਪੁਰਾਣਾ ਦੇ ਵਿੱਚ ਇੱਕ ਸੀਮਿੰਟ ਦਾ ਕੈਂਟਰ ਪਲਟ ਜਾਂਦਾ ਹੈ, ਜਿਸ ਦੇ ਥੱਲੇ ਇੱਕ ਬਾਈਕ ਆ ਗਈ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਮੌਕੇ ਤੇ ਹੀ ਬਾਈਕ ਚਾਲਕ ਦੀ ਮੌਤ ਹੋ ਗਈ ਹੈ, ਜਦਕਿ ਦੂਜਾ ਵਿਅਕਤੀ ਜਿਹੜਾ ਉਹ ਜ਼ਖਮੀ ਦੱਸਿਆ ਜਾ ਰਿਹਾ ਹੈ ਤੇ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਮੋਗਾ ਦੇ ਬਾਘਾ ਪੁਰਾਣਾ ਦੇ ਕਰੀਬ ਦੀ ਘਟਨਾ ਦੱਸੀ ਜਾ ਰਹੀ ਹੈ। ਸਾਢੇ ਅੱਠ ਵਜੇ ਦੇ ਕਰੀਬ ਇੱਕ ਸੀਮਿੰਟ ਵਾਲਾ ਕੈਂਟਰ ਜਿਹੜਾ ਆ ਰਿਹਾ ਹੁੰਦਾ, ਤੇਜ਼ ਰਫ਼ਤਾਰ ਹੁੰਦਾ, ਨਾਲ ਹੀ ਬਾਈਕ ਜਿਹੜੀ ਹੈ ਸਾਹਮਣੇ ਵੱਲ ਤੋਂ ਆ ਰਹੀ ਹੁੰਦੀ ਹੈ ਕਿ ਅਚਾਨਕ ਇਹਨਾਂ ਦੋਨਾਂ ਦੀ ਆਪਸ 'ਚ ਟੱਕਰ ਹੁੰਦੀ ਹੈ ਤੇ ਮੋਟਰਸਾਈਕਲ ਇਸ ਕੈਂਟਰ ਦੇ ਥੱਲੇ ਆ ਜਾਂਦਾ ਹੈ ਤੇ ਬਾਈਕ ਚਲਾ ਰਹੇ ਨੌਜਵਾਨ ਦੀ ਉੱਥੇ ਹੀ ਮੌਕੇ ਤੇ ਮੌਤ ਹੋ ਗਈ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਇਸ ਦੇ ਵਿੱਚ ਜਿਹੜੇ ਦੋ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਵਿਸ਼ੂ ਦੱਸਿਆ ਜਾ ਰਿਹਾ ਹੈ, ਇਸ ਦੀ ਮੌਤ ਹੋ ਗਈ ਹੈ ਤੇ ਪਿੱਛੇ ਬੈਠਾ ਇੱਕ ਨੌਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾ ਦਿੱਤਾ ਗਿਆ। ਉੱਥੇ ਦੂਜੇ ਪਾਸੇ ਜੇਕਰ ਗੱਲ ਕਰੀਏ ਪੁਲਿਸ ਦੀ, ਤਾਂ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰ ਇਸ ਘਟਨਾ ਦਾ ਕਾਰਨ ਕੀ ਰਿਹਾ, ਇਸ ਐਕਸੀਡੈਂਟ ਦਾ ਕਾਰਨ ਕੀ ਰਿਹਾ। ਪਰਿਵਾਰ ਦੇ ਗੱਲ ਕਰੀਏ ਜੇਕਰ ਇਹਨਾਂ ਦੋਹਾਂ ਦੇ ਪਰਿਵਾਰਾਂ ਦੀ ਗੱਲ ਕਰੀਏ ਤਾਂ ਮ੍ਰਿਤਕ ਵਿਸ਼ੂ, ਜਿਸ ਮੁੰਡੇ ਦਾ ਨਾਮ ਦੱਸਿਆ ਜਾ ਰਿਹਾ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਹਾਲ ਦੇਖਿਆ ਨਹੀਂ ਜਾਂਦਾ ਇਸ ਦੇ ਮਾਪਿਓ ਦਾ, ਰਿਸ਼ਤੇਦਾਰਾਂ ਦਾ, ਕਿੱਦਾਂ ਧਾਹਾਂ ਮਾਰ-ਮਾਰ ਕੇ ਇਹ ਰੋ ਰਹੇ ਨੇ। ਤੇ ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਕਾਰਵਾਈ ਜਿਹੜੀ ਹੈ ਜਲਦ ਹੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ।